ਦੂਸਰਾ ਸਾਡੇ ਸੰਵਿਧਾਨ ਰਚੇਤਾ ਡਾਕਟਰ ਭੀਮਰਾਓ ਅੰਬੇਦਕਰ, ਜਿਨ੍ਹਾਂ ਨੇ ਅੱਜ ਨਾ ਕਰਕੇ ਮੇਰੇ ਵਰਗਾ ਸਧਾਰਨ ਬੰਦਾ ਐਮਪੀ ਦੀ ਇਲੈਕਸ਼ਨ ਲੜ ਰਿਹਾ, ਇਹ ਉਹਨਾਂ ਨੇ ਸਾਡੇ ਨੂੰ ਦਿੱਤਾ ਨਾ ਸੰਵਿਧਾਨ ਦੇ ਵਿੱਚ ਵੀ ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ। ਸੇ ਸਾਡੇ ਵਰਗਾ ਸਧਾਰਨ ਬੰਦਾ ਐਮਪੀ ਦੀ ਇਲੈਕਸ਼ਨ ਲੜ ਰਿਹਾ ਹੋਵੇ, ਸੰਵਿਧਾਨ ਲਿਖਿਆ ਹੋਵੇ ਡਾਕਟਰ ਭੀਮਰਾਓ ਜੀ ਅੰਬੇਦਕਰ ਜੀਆਂ ਨੇ, ਉਹਨਾਂ ਦੀ ਤਸਵੀਰ ਵਾਲੀ ਫੋਟੋ ਵਾਲੀ ਇੱਕ ਮੋਮੈਂਟੋ ਪੇਸ਼ ਕੀਤਾ ਗਿਆ ਆ ਸਾਡੇ ਇੱਥੇ ਦੇ ਮਿਨਿਸਟਰ ਸਾਹਿਬ ਵੀ ਕੀਤੀ ਸੀ, ਵੜਿੰਗ ਨੇ ਚੱਕ ਕੇ ਪੈਰਾਂ 'ਚ ਮਾਰਿਆ ਸੀ। ਇਹ ਬੰਦਿਆਂ ਦਾ ਧਰਮ ਨਾਲ ਦੂਰ ਦਾ ਵੀ ਵਾਸਤਾ ਨਹੀਂ, ਵੋਟਾਂ ਦੀ ਖਾਤਰ ਕਿਸੇ ਵੀ ਧਰਮ ਨੂੰ ਕਿਸੇ ਵੀ ਰੂਪ 'ਚ ਵਰਤ ਸਕਦੇ ਨੇ। ਔਰ ਮੈਂ ਸਮਝਦਾ ਵੀ ਇਹਨਾਂ ਦੇ ਉੱਤੇ ਸੰਵਿਧਾਨ ਰਚੇਤਾ ਦੀ ਫੋਟੋ ਦੇ ਨਾਲ ਬੇਅਦਬੀ ਕਰਨ ਕਰਕੇ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਇਲੈਕਸ਼ਨ ਤੋਂ ਬਾਹਰ ਕੱਢਣਾ ਚਾਹੀਦਾ, ਇਲੈਕਸ਼ਨ ਰੱਦ ਕਰਨੀ, ਇਹਦੀ ਨੋਮੀਨੇਸ਼ਨ ਰੱਦ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਸੰਵਿਧਾਨ ਰਚੇਤਾ ਦੀ ਇਨਸਲਟ ਕਰਦਾ, ਉਹ ਬੰਦੇ ਨੂੰ ਸੰਵਿਧਾਨ ਦੇ ਅਨੁਸਾਰ ਇਲੈਕਸ਼ਨ ਲੜਨ ਦਾ ਕੋਈ ਰਾਈਟ ਨਹੀਂ। ਇਸ ਦੇ ਸਾਰੇ ਸਾਡੇ ਸਮਾਜ ਨੂੰ, ਖਾਸ ਕਰਕੇ ਦਲਿਤ ਭਾਈਚਾਰੇ ਨੂੰ ਇਹਦੇ ਤੇ ਸਖਤ ਨੋਟਿਸ ਲੈਣਾ ਚਾਹੀਦਾ। ਦੇਖੋ, ਇੱਕ ਇੱਥੇ ਸਾਡੇ ਬੜੇ ਲੋਕਾਂ ਦੇ ਹਰਮਨ ਪਿਆਰੇ ਬਣੇ ਹੋਏ ਸੀ ਬੈਂਸ ਬ੍ਰਦਰ, ਉਹ ਆਪਣੇ ਆਪ ਨੂੰ ਸ਼ੋਅ ਕਰਦੇ ਸੀ ਬੜੇ ਪੰਥਕ, ਬੜੇ ਇੱਕ ਹੁੰਦਾ ਨਾ ਆਪਣੇ ਤੀਜੇ ਪਾਤਸ਼ਾਹ ਦਾ ਸ਼ਲੋਕ ਵੀ ਆ, ਮੈਂ ਜਾਣਿਆ ਵੱਡਾ ਹੰਸ ਹੈ ਤਾਂ ਮੈਂ ਕੀਤਾ ਸੰਗ, ਮੈਂ ਅੱਗੇ ਸ਼ਬਦ ਮੈਨੂੰ ਪੂਰਾ ਨਹੀਂ ਆਉਂਦਾ, ਉਹਦੇ 'ਚ ਅਖੀਰ ਆਉਂਦਾ ਵੀ ਇਹ ਤਾਂ ਵਗਲੇ ਸੀ, ਵਗਲੇ ਸੀਗੇ, ਹੰਸ ਸਮਝ ਕੇ ਲੋਕ ਇਹਨਾਂ ਨਾਲ ਜੁੜੇ ਰਹੇ ਵੀ ਇਹ ਪੰਥਕ ਨੇ, ਪੰਥਕ ਸਮਝ ਕੇ ਲੋਕ ਇਹਨਾਂ ਦੇ ਨਾਲ ਚੱਲਦੇ ਰਹੇ, ਪਰ ਇਹ ਨਿਕਲੇ ਵਗਲੇ। ਇਹ ਸ਼ੁਰੂ ਤੋਂ ਲੈ ਕੇ ਕਾਂਗਰਸੀ ਮਾਈਂਡਡ ਸੀ, ਦੋ ਵਾਰ ਬਿੱਟੂ ਜਿਤਾਉਣ ਵਾਲੇ ਇਹੀ ਨੇ। ਅੱਜ ਇਹ ਸਿੱਧੇ ਤੌਰ ਤੇ ਸਭ ਸਪਸ਼ਟ ਹੋ ਗਿਆ ਵੀ ਇਹ ਵਗਲੇ ਨੇ, ਹੰਸ ਨਹੀਂ ਗੇ। ਜਿਨ੍ਹਾਂ ਲੋਕਾਂ ਨੇ ਇਹਨਾਂ ਦਾ ਸੰਗ ਕੀਤਾ ਸੀ, ਉਹਨਾਂ ਨੇ ਆਪਣਾ ਜਨਮ ਹੀ ਭ੍ਰਿਸ਼ਟ ਕਰ ਲਿਆ, ਆਪਣਾ ਸਮਾਂ ਹੀ ਭ੍ਰਿਸ਼ਟ ਕਰ ਲਿਆ। ਸੋ ਅੱਜ ਉਹਨਾਂ ਨੂੰ ਮੈਂ ਅਪੀਲ ਕਰਦਾ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਦੇ ਨਾਲ ਤੁਰੇ ਹੋਏ ਸੀ ਵੀ ਭਾਈ ਇਹ ਜਿਹੜੇ ਵਗਲੇ ਸੀ ਇਹ ਹੰਸ ਨਹੀਂ ਗੇ, ਇਹਨਾਂ ਦਾ ਖਹਿੜਾ ਛੱਡੋ, ਆਪਣੀ ਮਾਂ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ akali dal ਦੇ ਨਾਲ ਜੁੜੋ ਤਾਂ ਜੋ ਆਪਾਂ ਪੰਜਾਬ ਦਾ ਕੁਝ ਭਲਾ ਕਰ ਸਕੀਏ। 10 ਸਾਲ ਦੋ ਵਿਧਾਨ ਸਭਾ ਹਲਕਿਆਂ ਦੇ ਬਰਬਾਦ ਹੋਏ ਨੇ, 10 ਸਾਲ। ਅੱਜ ਮੈਂ ਕੱਲ੍ਹ ਜਾਂਦਾ ਮਹੱਲਿਆਂ 'ਚ ਪੀਣ ਵਾਲਾ ਪਾਣੀ ਵੀ ਹੈ ਨਹੀਂ, ਸੜਕਾਂ ਟੁੱਟੀਆਂ ਹੋਈਆਂ, ਲਾਈਟ ਦਾ ਪ੍ਰਬੰਧ ਕੋਈ ਨਹੀਂ, ਟਰਾਂਸਫਾਰਮਰ ਦਾ ਪ੍ਰਬੰਧ ਕੋਈ ਨਹੀਂ, ਬੁਰਾ ਹਾਲ ਲੋਕ ਫੇਸ ਕਰਦੇ ਨੇ ਇਹਨਾਂ ਦੀ ਵਜ੍ਹਾ ਕਰਕੇ। ਤੇ ਅੱਜ ਇਹਨਾਂ ਨੇ ਛੜਪਾ ਮਾਰਿਆ, ਇਹ ਦੂਜੇ ਪਾਸੇ ਚਲੇ ਗਏ ਔਰ ਜਿਹੜੇ ਵੀ ਇਹਨਾਂ ਦੇ ਨਾਲ ਸਾਥੀ ਸੀ ਉਹ ਸਾਰਿਆਂ ਨੂੰ ਮੈਂ ਅਪੀਲ ਆ।
ਜਿੱਥੋਂ ਦਾ ਮੈਂ ਸ਼੍ਰੋਮਣੀ akali dal ਦਾ ਹਲਕਾ ਇੰਚਾਰਜ ਹਾਂ, ਉਹਦੇ ਅੰਡਰ ਆਉਂਦੇ ਵਿਧਾਨ ਸਭਾ ਹਲਕਾ ਆਤਮਨਗਰ ਦੇ ਦੁੱਗਰੀ ਏਰੀਏ ਦੇ ਵਿੱਚ ਅਰਬਨ ਅਸਟੇਟ ਫੇਸ 1 ਦੁੱਗਰੀ, ਇੱਥੋਂ ਦੀ ਜਿਹੜੀ ਅਰਬਨ ਅਸਟੇਟ ਵੈਲਫੇਅਰ ਕੌਂਸਲ ਹੈ, ਉਹ ਬੜੇ ਲੰਬੇ ਸਮੇਂ ਤੋਂ ਨਾ ਕੇਵਲ ਚੰਗੇ ਸਮਾਜ ਸੇਵਾ ਦੇ ਕੰਮ ਕਰਦੀ ਹੈ, ਮੈਡੀਕਲ ਕੈਂਪ ਲਾਉਂਦੀ ਆ। ਆਹ ਇੱਕ ਬੜੀ ਵਧੀਆ ਪਾਰਕ ਇਹ ਅਰਬਨ ਅਸਟੇਟ ਵੈਲਫੇਅਰ ਦੁੱਗਰੀ ਵੱਲੋਂ ਹੀ ਮੇਨਟੇਨ ਕੀਤੀ ਗਈ ਹੈ। ਤੇ ਇਹ ਸਾਰੀਆਂ ਪਾਰਟੀਆਂ ਦੇ, ਮੈਂ ਨਹੀਂ ਕਹਿੰਦਾ ਕਿ ਇਕੱਲੇ ਸਾਨੂੰ, ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਖੜ੍ਹੇ ਆ ਉਹਨਾਂ ਨੂੰ ਬੁਲਾਉਂਦੇ ਆ ਔਰ ਬੜੇ ਵਧੀਆ ਉਸਾਰੂ ਪਾਰਲੀਮੈਂਟੇਰੀਅਨ ਤਰੀਕੇ ਦੇ ਨਾਲ ਉਹਨਾਂ ਦਾ ਸਵਾਲ ਜਵਾਬ ਕਰਦੇ ਆ। ਫਿਰ ਉਸ ਤੋਂ ਬਾਅਦ ਇਹ ਆਪਣਾ ਮਨ ਬਣਾਉਂਦੇ ਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਇਹ ਸੁਸਾਇਟੀ ਨੇ ਸਾਨੂੰ ਵੀ ਇੱਥੇ ਬੁਲਾਇਆ। ਸਰਦਾਰ ਰਣਜੀਤ ਸਿੰਘ ਢਿੱਲੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਵੀ ਇੱਥੇ ਆਏ ਨੇ। ਔਰ ਜਿਸ ਤਰੀਕੇ ਦਾ ਸਾਨੂੰ ਅੱਜ ਕੀ ਸ਼ਹਿਰੀ ਖੇਤਰ 'ਚੋਂ ਹੰਗਾਰਾ ਮਿਲ ਰਿਹਾ, ਬਹੁਤ ਥਾਵਾਂ ਦੇ ਉੱਤੇ ਸਾਨੂੰ ਉਹੋ ਜਿਹੀਆਂ ਥਾਵਾਂ ਤੇ ਵੀ ਫੋਨ ਆ ਰਹੇ ਆ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਵੱਲ ਜਾ ਚੁੱਕੇ ਸੀ ਕਿਸੇ ਨਾਰਾਜ਼ਗੀ ਕਰਕੇ, ਅੱਜ ਉਹ ਫੋਨ ਕਰਕੇ ਸਾਨੂੰ ਬੁਲਾ ਰਹੇ ਆ ਕਿ ਸਾਡੇ ਕੋਲੇ ਆਓ, ਆਪਣੇ ਉਮੀਦਵਾਰ ਢਿੱਲੋਂ ਸਾਹਿਬ ਨੂੰ ਨਾਲ ਲੈ ਕੇ ਆਓ ਤੇ ਅਸੀਂ ਤੁਹਾਡੇ ਨਾਲ ਚੱਲਣਾ ਚਾਹੁੰਦੇ ਹਾਂ। ਤੇ ਇਹ ਜਿਸ ਤਰੀਕੇ ਦਾ ਪੈਸੇ ਦਾ ਹੰਕਾਰ ਜਦੋਂ ਸਿਰ ਨੂੰ ਚੜ੍ਹ ਜਾਵੇ, ਉਦੋਂ ਕਦਰਾਂ ਕੀਮਤਾਂ ਦੀਆਂ ਧੱਜੀਆਂ ਉੱਡਦੀਆਂ ਨੇ। ਉਦੋਂ ਇਸ ਗੱਲ ਦਾ ਖਿਆਲ ਨਹੀਂ ਰਹਿੰਦਾ ਕਿ ਅਸੀਂ ਕਿਹਦਾ ਸਤਿਕਾਰ ਕਰਨਾ। ਆਪਣੇ ਆਪ ਤੇ ਫੁੱਲ ਪੈਂਦੇ ਚੰਗੇ ਲੱਗਦੇ ਆ ਤੇ ਉਹਦੇ ਵਿੱਚ ਉਹ ਭੁੱਲ ਜਾਂਦੇ ਆ ਕਿ ਜਿਹੜੀਆਂ ਸਾਡੀਆਂ ਮਹਾਨ ਪਵਿੱਤਰ ਸ਼ਖਸੀਅਤਾਂ ਨੇ, ਜਿਨ੍ਹਾਂ ਨੂੰ ਅਸੀਂ ਪੂਜਦੇ ਆ, ਉਹਨਾਂ ਪੂਜਨੀਕਾਂ ਦੀਆਂ ਜਿਹੜੀਆਂ ਤਸਵੀਰਾਂ ਆ, ਉਹ ਸਾਡੇ ਸੀਸ ਦੇ ਉੱਤੇ ਸਿਰ ਤੇ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦਾ ਅਸੀਂ ਸਤਿਕਾਰ ਕਰਨਾ ਹੁੰਦਾ, ਉਹਨਾਂ ਨੂੰ ਅਸੀਂ ਪੈਰਾਂ 'ਚ ਨਹੀਂ ਰੋਲ ਸਕਦੇ ਤੇ ਇਹ ਉਹਨਾਂ ਨੂੰ ਪੈਰਾਂ 'ਚ ਰੋਲਦੇ ਆ, ਬਹੁਤ ਵੱਡੀ ਤੋਹੀਨ ਆ। ਮੈਂ ਇਹਦੀ ਪੁਰਜੋਰ ਨਿੰਦਿਆ ਔਰ ਨਿਖੇਧੀ ਕਰਦਾ।
ਕੋਈ ਪਾਰਟੀ ਵੱਲੋਂ ਕਦਮ ਚੱਕਿਆ ਜਾਊਗਾ ਇਸ ਗੱਲ ਤੇ?
100% ਤੁਸੀਂ ਸਾਨੂੰ ਦਿਖਾਇਆ, ਤੁਸੀਂ ਵੀ ਸਾਨੂੰ ਇਹ ਚੀਜ਼, ਕਿਉਂਕਿ ਮੀਡੀਆ ਹੀ ਜਗਾਉਂਦਾ। ਇਸ ਕੋਝੀ ਹਰਕਤ ਦਾ ਅਸੀਂ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਡੇ ਜਿਹੜੇ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਵੀ ਅਸੀਂ ਇਹਦੇ ਤੇ ਬਕਾਇਦਾ ਪੁਰਜੋਰ ਅਸੀਂ ਇਹਦਾ ਇੱਕ ਰੋਸ ਕਰਾਂਗੇ ਔਰ ਇਹਦੇ ਤੇ ਅਸੀਂ ਪ੍ਰੋਗਰਾਮ ਬਣਾਵਾਂਗੇ।
ਸੋਖੀ ਸਾਹਿਬ, ਕੀ ਲੱਗਦਾ ਉਹ ਗੱਡੀ ਦੇ ਵਿੱਚ ਖੜੇ ਨੇ, ਕੀ ਲੱਗਦਾ ਥੱਲੇ ਡਰਾਈਵਰ ਨੂੰ ਜਾਂ ਕਿਤੇ ਨਾਲ ਦੇ ਬੰਦੇ ਨੂੰ ਫੜਾਈ ਹੋਵੇ?
ਨਹੀਂ, ਡਰਾਈਵਰ ਉਸ ਪਾਸੇ ਨਹੀਂ ਹੁੰਦਾ ਜੀ।
ਜਿਵੇਂ ਗੱਡੀ 'ਚ ਖੜੇ ਆ ਉੱਪਰ ਠੀਕ ਹੈ, ਥੱਲੇ ਕੋਈ ਬੰਦੇ ਵੀ ਬੈਠੇ ਆ ਗੱਡੀ ਦੇ ਵਿੱਚ।
ਜੀ, ਜਦੋਂ ਵੀ ਸਾਨੂੰ ਕੋਈ ਸਨਮਾਨ ਮਿਲਦਾ, ਤੁਸੀਂ ਮੈਨੂੰ ਵੀ ਦੇਖ ਲਓ, ਮੈਨੂੰ ਸਰੋਪਾ ਉਹ ਵੀ ਭੇਟ ਕਰਦੇ ਆ ਜਾਂ ਸਾਨੂੰ ਮੰਦਰਾਂ 'ਚ ਗਿਆ ਨੂੰ ਸਾਨੂੰ ਭੇਟਾ ਕਰਦੇ ਆ, ਤਾਂ ਅਸੀਂ ਉਹਨੂੰ ਮੱਥੇ ਨੂੰ ਲਾਈਦਾ, ਕਿਉਂਕਿ ਸਤਿਕਾਰ ਹੈ। ਸਾਨੂੰ ਕੋਈ ਤਸਵੀਰ, ਕੋਈ ਸ਼ੀਲਡ ਦਿੰਦੇ ਆ, ਅਸੀਂ ਆਪਣੇ ਦਫ਼ਤਰਾਂ 'ਚ ਵਧੀਆ ਜਗ੍ਹਾ ਬਣਾ ਕੇ ਅਸੀਂ ਉੱਥੇ ਉਹਨਾਂ ਨੂੰ ਸੁਸ਼ੋਭਿਤ ਕਰਦੇ ਹਾਂ। ਇਹ ਇੱਕ ਮਰਿਆਦਾ ਹੁੰਦੀ ਆ, ਜਿਹੜੀ ਸਮਾਜਿਕ ਮਰਿਆਦਾ ਸਾਨੂੰ ਸਾਡੇ ਮਾਂ-ਬਾਪ, ਸਾਡਾ ਧਰਮ, ਸਾਨੂੰ ਸਾਡਾ ਸਮਾਜ ਸਿਖਾਉਂਦਾ। ਤੇ ਜਦੋਂ ਕੋਈ ਸਮਾਜ ਦੇ ਵਿੱਚ ਉਹ ਮਰਿਆਦਾ ਨੂੰ ਭੁੱਲ ਜਾਵੇ, ਫਿਰ ਉਹਨੂੰ ਸਬਕ ਵੀ ਸਾਡਾ ਸਮਾਜ ਹੀ।